ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਬੜੇ ਭਾਈ।
ਸਤਿ ਸ੍ਰੀ ਅਕਾਲ ਜੀ।
ਦਿਓ ਗਿਆਨ ਮਾੜਾ ਮਹਾਰਾਜ, ਇਹ ਕਿਹੜਾ ਬੀਜ ਆ, ਕਿਵੇਂ ਆ?
ਇਹ ਵੀਰ ਜੀ ਆਪਣੇ ਇਹ 7501 ਹੈ ਜੀ, ਸਾਵਾ 127 ਵਾਲਿਆਂ ਦੀ।
ਸਵਾਨਾ ਵਾਲਿਆਂ ਦੀ।
ਹਾਂਜੀ, ਸਾਵਾ 127 ਵਾਲਿਆਂ ਦੀ 7501 ਹੈ। ਪਿਛਲੇ ਸਾਲ ਆਪਾਂ ਨੇ 4 ਏਕੜ ਲਾਏ ਸੀਗੇ।
ਠੀਕ ਹੈ।
ਟ੍ਰਾਇਲ ਦੇ ਤੌਰ ਤੇ, ਪਰ ਬਹੁਤ ਵਧੀਆ ਜੀਰੀ ਲੱਗੀ ਹੈ। ਇਸ ਵਾਰ ਆਪਣੇ ਹੈਗੇ ਨੇ 32 ਏਕੜ।
ਠੀਕ ਹੈ ਜੀ।
ਪਰ ਮੈਨੂੰ ਤਾਂ ਜੀਰੀ ਇਹ ਦੇਖ ਕੇ ਤਾਂ ਐਂ ਲੱਗਦਾ ਵੀ ਆਪਾਂ ਜੀਰੀ ਨਾ ਹੋਰ ਲਾਈਏ ਕੋਈ, ਪਰ ਇਹਦੀ ਬੀਜ ਦੀ ਸਮੱਸਿਆ ਬਹੁਤ ਆ ਬਾਈ।
ਕਿਵੇਂ, ਮਹਿੰਗਾ ਜੀ?
ਮਹਿੰਗਾ ਬਾਈ ਬਹੁਤ ਹੈ ਇਹ ਥੋੜਾ ਜਿਹਾ। ਸਾਵਾ ਵਾਲਿਆਂ ਨੂੰ ਮੈਂ ਬੇਨਤੀ ਕਰਦਾ, ਜੇ ਉਹਨਾਂ ਦੀ ਵੀ ਆਪਣੀ ਪਹੁੰਚ ਗਈ।
ਆਪਣੀ ਹੈਗੀ ਆ ਸਾਵਾ ਵਾਲਿਆਂ ਨਾਲ ਤਾਂ।
ਉਹਨਾਂ ਨੂੰ ਇਹ ਚੀਜ਼ ਤੇ ਵੱਧ ਧਿਆਨ ਦੇਣਾ ਚਾਹੀਦਾ। ਜ਼ਿਮੀਂਦਾਰਾਂ ਨੂੰ ਬਲੈਕ ਦੇ ਵਿੱਚ ਪਿੱਛੇ ਸੀਡ ਬਹੁਤ ਮਿਲਿਆ, ਪਰ ਬਹੁਤ ਬੰਦਿਆਂ ਨੇ ਪੈਸਾ ਕਮਾਇਆ। ਜਿਹੜਾ ਸੀਡ 1700 ਰੁਪਏ ਦਾ ਮਿਲਣਾ ਸੀਗਾ, 1680 ਦਾ, ਉਹ ਲੋਕਾਂ ਨੂੰ 35-3500 ਦੀ।
ਵੀਰੇ, ਉਹਨਾਂ ਨਾਲ ਮੇਰੀ ਗੱਲ ਹੋਈ ਸੀ ਵਿਚਾਰਿਆਂ ਨਾਲ, ਉਹ ਕਹਿੰਦੇ ਸਾਡੀ ਐਡੀ ਸਟ੍ਰਿਕਟ ਪਾਲਿਸੀ ਆ ਵੀ ਜੇ ਪਤਾ ਲੱਗ ਗਿਆ ਅਸੀਂ ਬੀ ਨਹੀਂ ਦੇਣਾ, ਕਹਿੰਦੇ ਪਰ ਹਟਦੇ ਨਹੀਂ।
ਹਟਦੇ ਨਹੀਂ। ਆਪਾਂ ਨੂੰ ਇਹ ਗੱਲੋਂ ਪਰ ਮੈਂ ਕਪੂਰ ਦਾ ਧੰਨਵਾਦ ਕਰਦਾ, ਨਾਭੇ ਵਾਲਿਆਂ ਦਾ, ਪੈਸਟੀਸਾਈਡ ਵਾਲਿਆਂ ਦਾ, ਪ੍ਰਧਾਨ ਵੀ ਉਹ ਪੈਸਟੀਸਾਈਡ ਦਾ, ਤੇ ਉਹਨੇ ਆਪਾਂ ਨੂੰ ਪੂਰੇ ਜੋ ਰੇਟ ਆਈ ਉਹੀ ਰੇਟ ਦਿੱਤੀ ਆਪਾਂ ਨੂੰ ਵਿਚਾਰਿਆਂ ਨੇ।
ਅੱਛਾ।
ਹਾਂ।
ਇਹਦਾ ਝਾੜ ਝੱਪਾ ਕੀ ਹੈ?
ਝਾੜ ਝੱਪਾ ਦਾ ਬਾਈ ਆਪਾਂ ਨੇ ਪੂਰੀ ਜਗ੍ਹਾ ਮਿਣ ਕੇ ਕੱਢੀ ਸੀਗੀ ਪਿੱਛੇ, 45 quintel ਦੀ ਆਈ ਸੀਗੀ।
45 quintel?
45 quintel ਦੀ ਪੂਰੀ।
ਇਹ ਬੜੇ ਕੰਡੇ ਤੇ ਜੋਖੀ ਸੀ?
ਨਾ, ਬੜੇ ਕੰਡੇ ਤੇ ਨਹੀਂ ਜੋਖੀ, ਆਮ ਜਿਹੜਾ ਕੰਡਾ ਫਰਜ਼ ਆਪਣੇ ਦੂਆ ਕੰਡਾ ਚੱਲਦਾ ਆੜ੍ਹਤੀਆਂ ਦੇ, ਉਹ ਕੰਡੇ ਤੇ ਜੋਖੀ ਸੀਗੀ। ਮੌਚਰ ਸੀਗਾ ਇਹਦਾ 19।
ਇਹ 26 ਨਾਲੋਂ ਕਿੰਨਾ ਕੁ ਟਾਈਮ ਵੱਧ ਲੈ ਜਾਂਦੀ?
26 ਨੂੰ ਘੱਟੋ ਘੱਟ ਡਿਪੈਂਡ ਖੇਤ ਤੇ ਵੀ ਹੈ, ਕਈ ਖੇਤ ਥੋੜਾ ਜਿਹਾ।
ਇਹ ਨਾਰਮਲ ਡਾਕਰ
ਨਾਰਮਲ 12-13 ਦਿਨ ਦਾ ਫਰਕ ਹੈਗਾ।
ਯਾਰ, ਝਾੜ ਬਹੁਤ ਆ ਸਾਲਾ ਹੈ।
ਝਾੜ ਬਹੁਤ।
45 quintal.
ਝਾੜ ਬਾਈ ਸਪਰੇਅ ਤੋਂ ਵੀ ਬਹੁਤ ਰਹਿਤ ਹੈ ਇਹ ਤਾਂ ਹੁਣ ਆਪਣੇ ਚਲੋ ਫਿਰ ਵੀ।
ਬਿਮਾਰੀ ਠਮਾਰੀ ਦਾ?
ਬਿਮਾਰੀ ਸਮਾਰੀ ਨਹੀਂ ਕੋਈ ਨਹੀਂ ਆਉਂਦੀ ਇਹਨੂੰ ਬਾਈ।
ਕਾਲੀ ਬਹੁਤ।
7501 ਇੱਕ ਹੋਰ ਚੱਕਰ ਹੈ, ਇਹ ਗਿਰਦੀ ਵੀ ਨਹੀਂ ਹੈਗੀ। ਹਜੇ 7301 ਮਾੜਾ ਮੋਟਾ ਐਂਡ ਜਾ ਕੇ ਜੇ ਝਾਂਜਾ ਝੁੰਝਾ ਚੱਲ ਜੇ, ਉਹ ਘੁੰਮ ਜਾਂਦੀ ਹੈ। ਇਹ ਨਹੀਂ ਘੁੰਮੀ। ਆਪਣੇ ਪਿੱਛੇ ਅਸੀਂ ਵੱਢਣ ਕੰਨੀ ਉਹ ਮਸ਼ੀਨਾਂ ਕਰਕੇ ਲੇਟ ਹੋ ਗਏ ਸੀਗੇ, ਹਫਤਾ ਵੱਧ ਲੇਟ ਚਾੜ ਕੇ ਵੱਢੀ ਨਾਲੇ।
ਡਿੱਗਦੀ ਨਹੀਂ।
ਡਿੱਗਦੀ ਨਹੀਂ, ਕੀ ਕਹਿਣਾ ਸਗੜ ਕਰਕੇ।
ਜਾਣੀ ਜਿਹੜਾ ਪਹਿਲਾਂ ਸਾਵਾ 127 134 ਚ ਬਿਮਾਰੀ ਸੀ, ਉਹ ਜਮਾਂ ਹੀ ਚੱਕਤਾ ਰੋਗ।
ਨਾ ਬਾਈ, ਉਹ ਇਹ ਮੈਨੂੰ ਤਾਂ ਉਹਦੇ ਨਾਲੋਂ ਬਹੁਤ ਬੈਸਟ ਲੱਗੀ, ਆਪਾਂ ਨੇ ਬਹੁਤ ਲਾਈ ਆ ਉਹ ਵੀ, 34 ਵੀ ਲਾਉਂਦੇ ਰਹੇ, 27 ਵੀ ਲਾਉਂਦੇ ਰਹੇ।
ਨਹੀਂ, ਸਾਵਾ ਦੇ ਵੀਰੇ ਬੀਜ ਤਾਂ ਬਹੁਤ ਟੌਪ ਦੇ ਨੇ। ਹੁਣ ਉਹਨਾਂ ਨੇ ਆਪਾਂ ਵੀਡੀਓ ਵੀ ਪਾਉਣੀ ਆ, ਦੋ ਨਵੇਂ ਬੀਜ ਆਏ ਨੇ।
ਦੇਖੋ ਹੁਣ ਨਿਸਰ ਰਹੀ ਹੈ ਜੀਰੀ, ਇੱਕ ਆਪਾਂ ਨੇ ਸਪਰੇਅ ਕਰਤੀ ਇਹਦੇ।
ਆਹ ਕੋਈ ਰਲਾ ਹੈ ਜੀ ਵਿੱਚ?
ਨਾ, ਕੋਈ ਨਹੀਂ, ਇਹ ਇਦਾਂ ਹੀ ਨਿਸਰਦੀ ਆ ਪਰ।
ਅੱਛਾ।
ਹਾਂ, ਰਲਾ ਕੋਈ ਨਹੀਂ ਹੈਗਾ, ਇਹਨੇ ਇੱਕ ਨੇ ਨਿਸਰਨਾ।
ਆ ਕੋਈ
ਸਾਰਾ ਐਨ ਜਾਂ ਪੱਕਣਾ, ਇੱਕ ਸਾਰ ਪੱਕਣਾ, ਕੋਈ ਦਿੱਕਤ ਨਹੀਂ। ਲੱਗੂ ਅਗਲੇ ਨੂੰ ਐ ਵੀ ਆ ਪਹਿਲਾਂ ਐ ਹੋ ਜੂ, ਨਾ ਬਿਲਕੁਲ ਨਹੀਂ, ਸਾਰਾ ਜਿਹਾ ਪੱਕਣ ਦੇ ਇਕੱਠੀ ਹੋ ਪੱਕਣੀ ਬਸ।
ਬਾਈ, ਪਾਕ ਪਾਕਿਸਤਾਨ ਪਹੁੰਚਾ ਦਿਓ, ਵਿਚਾਰਿਆਂ ਦਾ ਬਹੁਤ ਬੁਰਾ ਹਾਲ ਹੈ ਐਤਕੀ, ਉਹਨਾਂ ਦੇ ਤਾਂ ਕੰਨੀਂ ਹੱਥ ਲਵਾਤੇ, ਕੱਚੀ ਓ ਵੱਢੀ ਹੈ।
ਸਹੀ ਗੱਲ ਹੈ ਜੀ।
ਸੋ ਇਹ ਆ ਜੀ ਸਵਾਨਾ ਹੈ ਜੀ ਇਹ ਸਾਵਾ ਵਾਲਿਆਂ ਦੀ 7501।
ਨਹੀਂ ਨਾ ਰਹਿੰਦਾ ਇਹਦਾ। ਹਾਂ, 7501।
7501 ਆ ਬ੍ਰਦਰ, ਮੈਂ ਕਹਿੰਦਾ ਵੀ ਬਹੁਤ ਟੌਪ ਦੀ ਜੀਰੀ ਹੈ।